ਕਦੇ 30000 ਦਾ ਇਹ
ਨਾ ਹੋਣਾ ਨਹੀਂ ਉਹ ਪੈਸੇ ਕਾਹਨੂੰ ਲੱਗਣੇ ਕਾਟੂ ਵਾਲੇ ਪੈਸੇ ਲੱਗੇ ਨੇ ਤਾਂ 30000 ਦਾ ਵੱਢਣ ਵਾਲੇ ਲੈ ਜਾਣਗੇ ਇਹਨੂੰ ਹੈਂ? ਗੁਰੂ ਅਸੀਂ ਵੀ ਪੈਸੇ ਲਾ ਕੇ ਲੈ ਕੇ ਆਂਦਾ ਸਾਡੇ ਕਿਹੜਾ ਘਰ ਜੰਮਿਆ ਇਹ
ਨਾ ਮੇਰਾ ਕੋਈ ਹੈ ਹੀ ਨਹੀਂ ਆ ਨੋਟ ਬਦਲ ਕੇ ਦੇ ਮੈਨੂੰ ਹੋਰ ਯਾਰ।
ਹਾਂ ਇਹ ਨੋਟ ਨਹੀਂ ਚੱਲਦਾ।
ਹੋਰ ਦੇ ਦੇ ਕੋਈ ਦੱਸ ਦੇ ਦੇ ਜੇ ਇਹ ਨੋਟ ਭਾਂ ਦਾ ਮੈਨੂੰ ਤੇਰਾ ਨਾ ਕੰਮ ਜਿਹਾ ਲੱਗਦਾ ਹੈ।
ਕੀ ਛੱਡਣਾ ਬਾਈ ਤੰਬੂ ਯਾਰ ਇਹ ਫਿਰ ਮੇਰੇ ਸਿਰ ਚ ਲੱਗਦਾ ਮੈਂ ਕਰਾਂ ਧੁੱਪ ਪੈਂਦੀ ਯਾਰ ਦੱਸੇ ਯਾਰ।
ਹੂੰ, ਨਹੀਂ ਤਾਂ ਬੱਕਰ ਦੇ ਧੁੱਪ ਪੈਂਦੀ ਹੈ। ਕੋਈ ਨੀ ਕੋਈ ਨੀ ਲੈ ਫੜ 25000 ਦਾ।
ਕੋਈ ਗੱਲ ਨਹੀਂ ਚਾਚਾ ਯਾਰ।
ਉਹ ਹੋਰ ਕਿੱਥੇ ਕਰਨਾ ਤੂੰ ਯਾਰ?
ਚਾਚਾ ਗੱਲ ਆਪ ਹੀ ਤੂੰ ਕਰ ਲੈ ਯਾਰ ਮੈਂ ਕਿਹੜਾ ਕੋਈ ਨਜਾਇਜ਼ ਮੈਂ ਮੈਨੂੰ ਇੱਕ ਵਾਰ ਤੂੰ ਐਂ ਦੱਸ ਦੇ ਕਿੰਨੇ ਬੰਦੇ ਖੜੇ ਵੀ ਬੱਕਰੇ 'ਚ ਕੋਈ ਕਮੀ ਹੈਗੀ?
ਯਾਰ ਕਮੀ ਕਰਕੇ ਕਮੀ ਕਰਕੇ ਲਾਇਆ ਫਿਰ ਤੈਨੂੰ ਪੈਸੇ।
ਚਾਰ ਦੰਦ ਬੱਚਾ ਵਾਲੇ। ਬਸ ਫਿਰ ਫਿਰ ਮੈਂ ਪਹਿਲਾਂ ਹੀ ਉਹਦਾ 75 40 ਮੰਗੀ ਉਹਦਾ ਕੀ ਮੈਂ ਤਾਂ ਗੱਲ ਹੀ ਉਹੋ ਜਿਹੀ ਕੀਤੀ ਯਾਰ ਵੀ ਵੀ ਇਹ ਆਪਾਂ ਨੇ ਗੱਲ ਹੀ ਨਹੀਂ ਕੀਤੀ ਤੇਰੇ ਨਾਲ ਵੀ ਲੱਖ ਦੇ ਦੇ 80 ਦੇ ਦੇ ਉਹਦਾ ਕੀ ਫਾਇਦਾ ਉੱਚੇ ਮੱਥੇ ਦਾ ਬੱਚਾ ਪਿਓਰ।
ਲੈ ਫੜ। 1000 ਰੁਪਇਆ ਹੋਰ ਪਾ ਦੇ।
ਹਜ਼ਾਰ ਹਜ਼ੂਰ ਨਾਲ ਨਹੀਂ ਹੋਣਾ ਕੀ ਫਾਇਦਾ ਮੈਂ ਕੱਚੇ ਥੱਲੇ ਤੋਂ ਹਾਂ ਇਕੱਠਾ ਹੀ ਮਾਰਨਾ ਪੈਣਾ ਜੇ ਕਦਰ ਕਰ ਤੂੰ ਚੀਜ਼ ਦੀ।
ਫਿਰ ਹੁਣ ਇਕੱਠੀ ਮਾਰਾਂ ਦਸ ਹਜ਼ਾਰ।
ਤੂੰ ਦੱਸ ਦੇ ਚੱਲ ਸਹੀ ਕਿੰਨੇ
ਹਾਂਜੀ ਬੋਲੋ ਜੀ।
ਤੈਨੂੰ ਲਾ ਦੀ ਮੈਂ 25 26 ਦਾ।
25 ਲਾਇਆ ਦੀ ਤੁਹਾਨੂੰ 26 ਲਾਤਾ ਹਾਂ ਕੋਈ ਗੱਲ ਨੀ।
ਹਾਂ 26 ਲਾਤਾ 27 ਦਾ ਬੱਕਾ ਦੇ।
ਹਾਂ ਹਾਂ ਜੀ ਹਾਂ। ਮੈਂ ਚਾਚਾ ਹੋਣਾ।
ਹੋਰ ਫਿਰ।
ਮੈਂ 42000 ਕਹਤਾ ਤਰਸੇਮ ਯਾਰ।
ਸਾਡੇ ਬੜਾ ਯਾਰ ਇੱਕ ਮਿੰਟ ਹਾਂ।
ਜਾਂ 40000 ਦੇ ਦਵਾਂ ਤਰਸੇਮ ਬਸ ਪੂਰਾ 40000 ਦਾ ਬੱਚਾ ਮੈਂ ਵੀ ਰੱਖਣ ਵਾਸਤੇ ਇਹਨਾਂ ਰੱਖਣ ਸੇਵਾ ਦੇ ਕੀ ਜਾਊਗਾ ਸਭ ਬੱਕਰਾ ਜਦੋਂ ਬਣਿਆ ਫਿਰ ਦੱਸਣਗੇ ਤੈਨੂੰ ਵੀ ਕੀ ਚੀਜ਼ ਬਣੀ ਆ 2.5 ਲੱਖ ਦਾ ਬੱਕਰਾ ਬਣਨਾ ਇਹ ਉਹ ਤਾਂ ਕਿਸਮਤ ਆ।
ਇਹਨਾਂ ਨੇ ਬੱਕਰਾ ਰੱਖਣਾ ਘਰੇ। ਇਹਦੇ ਗਾਹਾਂ ਦਾ ਇਹਨਾਂ ਦੇ ਕਰਮ ਨੇ ਯਾਰ ਗਾਹਾਂ ਦਾ ਇਹ ਇਹ ਲਿੱਸਾ ਹੋ ਵੀ ਸਕਦਾ ਹੈ।
ਐ ਕਿਵੇਂ ਲਿੱਸਾ ਕਿਵੇਂ ਕਰ ਦੇਣਗੇ ਐ ਕਿਵੇਂ ਹੋ ਜੂ ਲੈ ਉਹ ਤਾਂ ਫਿਰ ਅਲੱਗ ਚੀਜ਼ ਹੈ ਜੇ ਹੁਣ ਤੈਨੂੰ ਨਾ ਕੋਈ ਪਾਏ ਤੇਰਾ ਵੀ ਦੋ ਦਿਨ ਅੰਦਰ ਵੜ ਜੂ ਢਿੱਡ ਜਿਹੜਾ ਕੱਢੀ ਫਿਰ ਤੋਲੇ ਵਰਗਾ।
ਇਹ ਰਾਜੀ ਹੋ ਸਕਦਾ ਇਹ ਇਹ ਕੁਛ ਪਾਉਣਗੇ ਨਹੀਂ ਯਾਰ। ਇਹ ਮੇਰਾ ਨਹੀਂ ਨਿਬੜਦਾ ਫੜ।
ਹਾਂ ਬਸ ਇਹ ਤਾਂ ਹੁਣ ਖਾਣ ਤੇ ਹੈ ਸਾਰਾ ਕੁਝ 25 26 ਐ ਉਹ ਚਾਚਾ ਉਹਦਾ ਕੀ ਫਾਇਦਾ ਯਾਰ ਤੂੰ ਗੱਲ ਪੱਕੀ ਕਰ ਜੇ ਲੈਣ ਵਾਲੀ ਯਾਰ ਆਪਾਂ ਨੂੰ ਕੋਈ ਭਕਾਵਾ ਜੀ ਨਾ ਕਰ।
ਛੇ ਛੱਬੀ ਸਤਾਈ
ਤੂੰ ਨਹੀਂ ਚਾਚੇ ਹੁਣ।
ਅਠਾਈ ਹਜ਼ਾਰ ਦਾ ਬੱਕਰਾ ਦੇ ਯਾਰ। ਯਾਰ ਹੁਣ ਬਾਤ ਕੀ ਕਹਾਂ ਮੈਂ ਤੈਨੂੰ ਯਾਰ ਹੁਣ ਯਾਰ ਬੱਕਰਾ ਪੂਰਾ ਹੁਣ ਨਾ ਤਾਂ ਤੂੰ ਉੱਤਰ ਨਾ ਥੱਲੇ ਯਾਰ।
ਉੱਤਰਦਾ ਗਿਆ 5000 ਛੱਡਤਾ ਮੈਨੇ। ਆਲਾ 500 ਛੱਡ ਕੇ ਖੜ ਜਾਂਦਾ। ਮੈਂ ਤੈਨੂੰ 5000 ਛੱਡਤਾ ਇਕੱਠਾ।
ਪੰਜ ਹਜ਼ਾਰ ਜੇ ਜੇ ਬੰਦੇ ਬੋਲਦੇ ਨੇ ਹੁਣ ਇਹ ਮਾਰਨੇ ਦਾ ਨਹੀਂ ਵਿਚਾਰੇ।
ਕੌਣ ਨਹੀਂ ਮਰਦੇ?
ਇਹ ਬ- ਲੜਦਾ
ਵੀ ਮਰਦੇ ਨੇ? ਬੱਕਰਾ ਲੈ ਜਾਣਾ ਪੈਸੇ ਫੇਰ ਦੇ ਜਾਣ ਜੇ ਕਹਿੰਦੇ ਕੋਈ ਕਹਦੇ ਵੀ ਬੰਦਾ ਵੀ ਮਹਿੰਗਾ ਦਿੱਤਾ ਹੋਰ ਦੱਸ ਲੈ। ਅੱਜ ਬੱਕਰਾ ਲੈ ਜਾਣਾ ਪਹਿਲਾਂ ਬੱਕਰਾ ਕਿਸੇ ਨੂੰ ਦਿਖਾ ਲੈਣ ਪਾਸ ਕਰਾ ਲੈਣ ਜੇ ਕਹਿਤਾ ਵੀ ਬੱਕਰਾ ਮਹਿੰਗਾ ਭਾਈ ਮੇਰੇ ਘਰੇ ਛੱਡ ਜਾਓ ਬਸ। ਇਹ ਵੀ ਕਰ ਲੈਣਾ ਮੈਂ ਤਾਂ ਐਂ ਦੱਸ।
ਆ ਫੜ ਯਾਰ ਬੱਕਰਾ ਜੀ ਦੇ ਰਹਾ ਉਦੋਂ ਕਹਾਂ ਮੈਂ ਤਾਂ ਲਾਉਂਗਾ ਨਾ ਪੈਸਾ ਪੁੱਛ ਕੇ।
ਹੂੰ ਹਾਂ ਪੁੱਛ ਕੇ ਲਾਈ।
ਜਿਸੇ ਕਿ ਮੇਰੀ ਆਫਰ ਦੀ ਮਾਂ ਦਾ ਲਾ ਦੇ ਆਪਦੀ ਮਰਜ਼ੀ ਨਾਲ।
ਲਾ ਦੇ ਲਾ ਦੇ ਲਾ ਦੇ।
ਬੱਕਰੇ 30000 ਦਾ।
ਨਾ ਹੋਣਾ ਨਹੀਂ।
ਇਹ ਤੂੰ ਕਹਾ ਹੁਣ ਭਾਈ ਆਪਦਾ ਇਹ
ਨਹੀਂ ਹੋਣਾ ਨਹੀਂ ਹਾਲੇ। ਨਹੀਂ ਹੋਣਾ ਚਾਚਾ ਹੋਣਾ।
ਹੋ ਕਿੱਥੇ ਹੋਊ ਹੁਣ?
ਨਹੀਂ ਹੋਣਾ।
ਹੁਣ ਕਿੱਥੇ ਹੋਊ?
ਹਜ਼ਾਰ ਘੱਟ ਦੇ ਦੇ ਭਾਈ ਮੈਂ ਤਾਂ ਇਹੀ ਕਹਿ ਸਕਦਾ ਤੈਨੂੰ
ਲੈ ਇਹਦਾ ਹਜ਼ਾਰ ਦੇ ਮਜ਼ਾਕ ਖੜਾ ਮੇਰਾ ਪੰਜ ਇਕੱਠੀ ਮਾਰਿਆ ਯਾਰ।
ਚੱਲ ਆ ਜਾ ਹੁਣ ਫਿਰ ਲੈਨੇ ਆ
ਆ ਲੈ।
ਓਏ ਖੜ ਜਾ। ਕੋਈ ਨੀ
ਆ ਜਾ ਹੁਣ ਤੂੰ ਜਿੰਨਾ ਕਹਿਤਾ ਸੀ ਅਸੀਂ ਜਵਾਨ ਸਿਰੇ ਚੜਾ ਦੀ ਤੇਰੀ।
ਲੈ
ਚਲੋ ਕੋਈ ਗੱਲ ਨਹੀਂ ਅੰਕਲ ਕੋਈ ਗੱਲ ਨਹੀਂ ਅੰਕਲ।
ਜਿੰਨੇ ਕਹੀ ਸੀ ਤੈਨੂੰ ਜ਼ਬਾਨ ਤੇਰੇ ਚੜਾਤੀ ਕਿ ਨਹੀਂ
ਉਹ ਫਿਰ ਹੁਣ ਕਿਵੇਂ ਕਰੀਏ?
ਕੋਈ ਗੱਲ ਨਹੀਂ ਅੰਕਲ ਕੋਈ ਗੱਲ ਨਹੀਂ ਤੈਨੂੰ
ਹਾਂ
ਦਿੰਦਾ ਨਹੀਂ ਬੱਕਰਾ ਤੂੰ?
ਦਿਨਾ ਮੈਂ ਤਾਂ ਦੇਣ ਵਾਸਤੇ ਹੀ ਆਇਆ।
ਦੇ ਦੇ ਬੱਕਰਾ ਵਧੀਆ ਪੈਸੇ ਲੱਗਦੇ ਨੇ।
ਬਸ ਦੇ- ਦੇ ਦੇ ਬਸ ਪੈਸੇ ਜੇ ਲੱਗੇ ਹੁੰਦੇ ਮੈਂ ਫੜਾ ਹੁੰਦਾ ਉਹਨੂੰ ਨਹੀਂ ਚਾਚਾ ਨਹੀਂ ਯਾਰ।
ਦੇ ਦੇ। ਹੋਰ ਤੂੰ ਕਿੱਥੇ ਕਹਿੰਦਾ ਹੁਣ?
ਮੈਂ ਤੈਨੂੰ ਕਹਤਾ ਮੈਂ 1000 ਘੱਟ ਦੇ ਦੇ 40 ਤੋਂ ਹੋਰ ਦੱਸ ਲੈ
ਫਰਕ ਬਾਲਾ ਤਾਂ ਮੈਂ ਪੰਜੀ ਇੱਕ ਇਕੱਠੀ ਮਾਰਿਆ ਪੰਜ।
ਲੈ ਬੱਚਾ ਦੇਖ ਪਹਿਲਾਂ ਤੋਰ ਕੇ ਲੈ। ਐ ਜਾਂ ਹੱਡ ਬੱਚੇ ਤੇ ਕਿਸੇ ਕਿਸੇ ਦੇ ਹੀ ਲੱਗਦਾ। ਇਹ ਗੱਲ ਯਾਦ ਰੱਖੀ ਮੇਰੀ। ਲੈ ਮੱਥਾ ਦੇਖ ਲੈ ਬੱਚੇ ਦਾ।
ਉਹ ਹੱਡ ਦਾ ਵਧੀਆ ਲੱਗਦਾ ਪੈਸੇ ਪੈਸੇ ਵਧੀਆ ਲੱਗੇ।
ਬਸ ਫਿਰ। ਉਹ ਪੈਸੇ ਕਾਹਨੂੰ ਲੱਗੇ ਨੇ? ਕਾਟੂ ਵਾਲੇ ਪੈਸੇ ਲੱਗੇ ਨੇ ਹਲੇ ਤਾਂ। 30000 ਦਾ ਵੱਢਣ ਵਾਲੇ ਲੈ ਜਾਣਗੇ ਇਹਨੂੰ। ਜਿਹੜੇ ਮਰਜ਼ੀ ਕੱਟਣ ਵਾਲੇ ਨੂੰ ਦੇ ਦਈਏ ਅਸੀਂ ਜਾ ਕੇ। 40 ਕਿਲੋ ਗੋਸ਼ਤ ਆ ਹੁਣੇ ਚ।
ਤੋਰੀ ਤੋਰੀ ਮਾਰਿਆ
ਲੈ ਤੋਰ ਲਾ ਲੈ ਖੁੱਲਾ ਛੱਡ ਲਾ ਲੈ। ਜੇ ਕੋਈ ਘਾਟ ਹੋ ਫੇਰ ਮੈਨੂੰ ਕਹੀਂ ਵਿੱਚ ਆਹ ਘਾਟ ਆ ਗਈ
ਹਾਂ ਤੂੰ ਦੱਸ ਲੈਂਦਾ ਹੁਣ ਤੇਰਾ ਮਨ ਕੀ ਕਹਿੰਦਾ ਯਾਰ?
ਤੂੰ ਜਿੰਨੇ ਕਿਹਾ ਸੀ ਤੇਰੇ ਫੁੱਲ ਚੜਾਤੇ ਉਹਨੇ।
ਲੱਗੀ ਹੁੰਦਾ ਹੈ ਕਹਿੰਦਾ ਨੀ ਯਾਰ
ਲਾਗੀ ਸਮਝ ਉਹਨੇ ਤੇਰੀ ਜ਼ਬਾਨ ਤੇ ਫੁੱਲ ਚੜਾਤੇ ਆ ਗਿਆਨੀ ਕੋਲੇ ਖੜਾ ਕਿਉਂ ਗਿਆਨੀ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਠੀਕ ਹੈ ਜੀ ਅੰਕਲ ਜੀ ਕੋਈ ਗੱਲ ਨੀ।
ਜਿੰਨੇ ਕਹੇ ਸੀ ਚੜਾਤੇ ਕਿ ਨਹੀਂ?
ਕੋਈ ਗੱਲ ਨਹੀਂ।
ਫਿਰ ਹੁਣ ਕਿੰਨਾ ਫਰਕ ਰਹਿ ਗਿਆ?
ਫਰਕ ਆ।
ਦੋ ਹਜ਼ਾਰ ਦੇ ਹੋਰ ਪੰਜ ਬੱਕਾ ਦੇ ਦੇ। ਨਾ ਨਾ ਜੜਦੇ ਨਹੀਂ ਨਾ ਨਾ ਫਿਰ ਫਿਰ ਚੁੱਪ ਚੁੱਪ ਕਰ ਜੀਏ।
ਬਸ ਬਸ ਜੇ ਤੇਰਾ ਦਿਲ ਮੰਨਦਾ ਬਸ ਬਸ ਪ- ਪੁੱਛ ਲੈ ਪੁੱਛ ਲੈ।
ਨਾ ਇੱਥੇ ਨਹੀਂ।
ਪੁੱਛ ਲੈ ਬਸ।
ਇੱਥੇ ਨਹੀਂ ਜੜਦੇ ਹੈਗੇ।
ਬਸ ਤੈਨੂੰ ਕਹਿਤਾ ਜਦੋਂ
ਇੱਥੇ ਮੈਂ ਤਾਂ ਕਦੋਂ ਕਹਾਂ ਲੈ ਜਾਊਂ ਉਹਨਾਂ ਬਾਈਆਂ ਨੂੰ।
ਹੂੰ
ਇੱਥੇ ਤਾਂ ਮੈਂ ਲੈ ਜੂ ਤਾਂ ਕਦੋਂ ਕਿਨਾ
ਮੈਨੂੰ ਸੁਣ ਗਿਆ ਵੀ ਕੀ ਕਹਿੰਦਾ।
ਹਾਂ ਹਾਂ।
ਲੈ ਉਹਨੂੰ ਸੁਣ ਗਿਆ ਤਰਸੇਮ ਨੂੰ। ਬਸ ਇਹਨੂੰ ਕਹਿਤਾ ਤਰਸੇਮ ਬਸ। ਇਹ ਕਹਿੰਦਾ ਇੱਕੋ ਹੀ ਦੱਸ ਦੇ ਬਾਈ ਇੱਕੋ ਹੀ ਦੱਸਦਾ ਇਹਨੂੰ ਹੁਣ। ਵੀ ਦਿਲ ਕਰਦਾ ਚਾਚਾ ਲੈ ਜਾ ਨਹੀਂ ਤੇ ਬਸ ਕੋਈ ਗੱਲ ਨੀ ਛੱਡ ਦੇ ਚਾਚਾ ਯਾਰ। ਦਿਖਾ ਲਾ ਮੰਡੀ 'ਚ।
ਹਜ਼ਾਰ ਖੰਡ ਨਾਲ ਦੇਣਾ ਤਾਂ ਅਸੀਂ ਕਢਾ ਲੈਣੇ ਆ ਬੰਦੇ।
ਨਹੀਂ ਤਰਸੇਮ ਬਾਈ ਯਾਰ ਆਪਾਂ ਇਹਨੂੰ
ਹਾਂ ਫਿਰ ਫਿਰ ਰੋਕ ਲੈਣੇ ਯਾਰ।
ਫੇਰ ਤਾਂ ਇਹ ਭੱਜਦੇ ਨਹੀਂ
ਇਹ ਇਹ ਕਹਿੰਦਾ ਇੱਕ ਗੱਲ ਹੀ ਕਹਿ ਦੇ ਮੈਂ ਇਹਨੂੰ ਇੱਕੋ ਹੀ ਕਹਿਤੀ ਯਾਰ ਤਰਸੇਮ।
ਨਹੀਂ ਇੱਕੋ
ਨਹੀਂ ਯਾਰ।
ਲੈ ਯਾਰ ਤਰਸੇਮ ਹੁਣ ਮੇਰੀ ਇੱਕ ਹੋਈ ਨਹੀਂ ਹਲੇ ਮੈਂ 10000 ਛੱਡਤਾ ਯਾਰ ਤੁਹਾਨੂੰ।
ਉਹ ਮੈਂ ਤਾਂ ਕਿੱਦਾਂ ਵੀਹ ਤੋਂ ਹਾਂ 25
ਤੂੰ ਤਾਂ 15 ਲਾ ਕੇ ਕਹਿੰਦੀ ਮੈਂ 35 ਤੇ ਚੜ ਗਿਆ। ਤੇਰਾ ਕੀ ਆ?
ਮੇਰਾ ਕੋਈ ਹੈ ਹੀ ਨਹੀਂ।
ਅਸੀਂ ਵੀ ਪੈਸੇ ਲਾਏ ਹੋਏ ਨੇ ਤੇ। ਗੁਰੂ ਅਸੀਂ ਵੀ ਪੈਸੇ ਲਾ ਕੇ ਲੈ ਕੇ ਆਂਦਾ। ਸਾਡੇ ਕਿਹੜਾ ਘਰ ਜੰਮਿਆ ਇਹ ਤੇਰਾ ਸਾਰੀ ਮੰਡੀ ਤੇਰੀ ਆ।
ਨਾ ਮੇਰਾ ਕੋਈ ਹੈ ਹੀ ਨਹੀਂ।
ਅਸੀਂ ਕਿਤੇ ਕਹਿਣੇ ਆ। ਮੈਂ ਤਾਂ ਕਹਿਣ ਦੀ ਗੱਲ ਆ ਤੇਰੀ ਵੀ ਕੋਈ ਘਟਦਾ ਨਹੀਂ।
ਹੈ?
ਕਰਦੇ ਕੇ ਹਿਸਾਬ ਨਾਲ।
ਯਾਰ ਖਾਮਣਾ ਇਹ ਮੰਨਦਾ ਨਹੀਂ ਯਾਰ।
ਕੀ ਕਹਤਾ ਹੁਣ ਤੈਨੂੰ
ਮੈਂ ਤਾਂ ਭਰਾ ਮੈਨੂੰ ਕਹਾ ਮਹਾ ਇਹ ਹਜ਼ਾਰ ਦੋ ਹਜ਼ਾਰ ਦਾ ਫਰਕ ਕੱਢ ਦੇਣਾ ਇਹ ਤੂੰ ਗਾਂ ਦਾ ਵੀ ਗੁੰਜਾਇਸ਼ ਪੈਂਦੀ ਨਹੀਂ।
ਹਾਂ। ਹੁਣ ਇਹ ਕੀ ਕਹਤਾ ਹੈਗਾ
ਇਹ ਕਹਿੰਦਾ ਪੈਂਤੀ ਲੈ ਜਾਓ।
ਬ- ਇਹ ਕਹਿੰਦਾ ਮੈਨੂੰ ਇੱਕ ਦਾ ਦੇ ਮੈਂ 40 ਕਾ 38 ਕਹਤਾ ਮੈਨੂੰ 35000 ਦਾ ਕਹਤਾ ਬੱਕਰਾ।
ਹੋਰ ਪਤਾ ਨਾ ਹਜ਼ਾਰ ਦੀ ਆ।
ਉਹ ਮੈਂ ਆਵਾਂ ਨਹੀਂ ਸੌਦਾ ਹੁੰਦਾ।
ਆ ਜਾਓ ਜੀ ਬਾਬਾ ਜੀ ਤੁਸੀਂ ਆ ਜਾਓ।
ਲੈ ਫੜ ਜੀਰ ਤਈ ਨਾ ਤਈ। ਓ ਚਾਚਾ ਫੜਾ ਪੈਸਾ
ਆ ਚਾਚੇ ਦੀ ਥਾਪੀ ਐਵੇਂ ਹੀ ਆ, ਕੰਮ ਨਹੀਂ ਕਰਦੀ।
ਲੈ ਲੈ ਫੜ ਲੈ ਫੜ।
ਬੋਲੋ ਜੀ ਬੋਲੋ।
ਪੂਰੇ ਬੱਤੀ ਦਾ
ਉਹ ਤਾਂ ਪਹਿਲਾਂ ਹੀ ਕਹਤਾ ਯਾਰ ਇਹਨੇ।
ਕਿੰਨਾ? ਇੱਕ ਹਜ਼ਾਰ ਦਾ ਤਾਂ
32000 ਦੋ ਉੱਪਰ ਦੋ ਉੱਪਰ।
ਮੈਂ ਤਾਂ
ਨਾ ਨਾ ਯਾਰ ਬਸ ਬਾਈ ਬਸ ਦੇ ਦੂਗਾ ਜਦੋਂ ਮਰਜੀ ਆ ਕੇ ਦੇ ਦੂ ਉਹ ਬਾਈ
ਬਸ ਫਿਰ ਫੇਰ ਨਹੀਂ ਫੇਰ ਤਾਂ ਸ਼ਰਾ ਲਾਦਾ ਫੇਰ ਤਾਂ ਲੈ ਬਸ ਫੇਰ ਤਾਂ ਯਾਰ ਫੇਰ।
ਓ ਭਾਈ ਕੀ ਹੋ ਗਿਆ
ਨੇ ਕਹਿਣ ਤੇ ਫੁੱਲ ਚੜਾ ਦੇ ਜੇ
ਦੇ ਦੇ
ਬੱਤੀ ਹਜ਼ਾਰ ਦਾ ਲਾਤਾ ਬਈ
ਬੱਤੀ ਦਾ ਦਿੰਦਾ ਤਾਂ ਲੈ ਲਾ ਨਹੀਂ
ਹੈ
ਬੱਤੀ ਹਜ਼ਾਰ ਇਹ ਸਭ ਮੈਂ ਨਾ ਮਾਰੂ ਮੈਂ।
ਬਾ- ਬਾਬਾ ਜੀ 35 ਕਹਤਾ ਮੈਨੇ।
ਗੱਲ ਸੁਣੋ ਗੱਲ ਸੁਣੋ
ਬਾਬ-
ਇਹ ਵਿਚਾਰੇ
ਦੇ ਦਈਦਾ ਹੁੰਦਾ ਭੈਣ ਦੀ ਲਾਨੇ ਤੇ ਇਹਨੂੰ ਪੜਨ ਨਹੀਂ ਲਾਉਣਾ ਵੀ ਯੂਨੀਵਰਸਿਟੀ ਚ ਲੈ ਕੇ ਜਾਣਾ
ਉਹ ਵਿਚਾਰਾ ਇਹਨੇ ਗਿਆਨੀ ਦਾ ਬੱਕਰਾ ਰੱਖਣਾ ਯਾਰ।
ਬਾਬਾ ਯਾਰ ਅਸੀਂ ਕਿਹੜਾ
ਅਸੀਂ ਫੁੱਲ ਚੜਾਤੇ ਉਹਦੇ
ਸਿੱਧੀ ਗੱਲ ਆ। ਓ ਬਾਈ ਇੱਧਰ ਆ ਕੌਣ ਲੈਂਦਾ ਭਰਾ ਮੇਰਾ ਇੱਧਰ ਆ
ਆ ਅੰਕਲ ਲੈਂਦਾ
ਆ ਦੇ ਇਹ ਲੈਂਦਾ
ਇੱਧਰ ਆ ਮੈਂ ਨਾ ਕੋਈ ਦਲਾਲੀ ਲੈਣੀ ਦਲਾਲੀ ਇਹੀ ਲਊਗਾ ਮਿਹਨਤ ਕਰਦਾ। ਸਿੱਧੀ ਗੱਲ ਆ। ਤੁਸੀਂ ਲੈਂਦੇ ਹੋ ਬੱਚਾ?
ਹਾਂ ਜੀ।
ਹਾਂਜੀ
ਕੀ ਲਾਇਆ ਤੁਸੀਂ?
ਬੱਤੀ ਲਾਤਾ
ਬੱਤੀ
ਬੱਤੀ ਕਰਤਾ ਬਾਬਾ ਜੀ।
ਉਹਨੇ ਕੀਤਾ
ਤੈਂ ਕੀ
ਮੈਂ ਇਹਨੂੰ 35 ਕਹਤਾ ਜੀ ਲਾਸਟ
ਉਹਨੇ ਕੀਤਾ
ਮੈਂ ਕਰਤਾ ਬੱਤੀ
ਲੈ ਪੈਂਤੀ ਲੜ ਗਿਆ ਹੁਣ
ਫੜਾ ਬੱਤੀ ਦਾ ਓਏ ਜੇ ਕਰਤਾ ਤਾਂ
ਨਾ ਬਾਬਾ ਜੀ ਨਹੀਂ ਬਾਬਾ ਨਹੀਂ ਯਾਰ
ਅਰੇ ਇਹ ਮੈਂ
ਛੱਡ ਓਏ ਓ
ਉਹ ਬਾਬਾ ਨਹੀਂ ਲੈ
ਨਾ ਮਰ
ਫੜਾ ਲਿਆ ਕਰ
ਲੈ ਬਾਬਾ ਕਹਿੰਦਾ ਮੈਂ ਸੌਦਾ ਕਰਾਉਣ ਆ ਕੇ ਕਹਿੰਦਾ ਫੜਾ।
ਉਹ ਛੱਡਤਾ ਦੇ ਕੋ ਕਹੂੰਗਾ ਹੀ ਤੇਰੇ ਹੱਕ 'ਚ ਭੈਣ ਆ ਲੈ ਭਾਈ ਫੜ ਰੱਸਾ।
ਨਹੀਂ ਬਾਬਾ ਯਾਰ ਮੈਂ ਹਾਂ ਹਾਂ, ਹਾਂ।
ਉਹ ਫੜੋ ਪੁੱਤ ਫੜਾ ਕਾਕਾ ਵਾ ਤੇ 33 ਦਾ ਹੋ ਗਿਆ ਫੜ ਬੱਚਾ।
ਚਾਰ
ਲੈ ਜਾ ਖੁਸ਼ ਹੋ ਕੇ ਲਿਆ
ਉਹ ਨਹੀਂ ਨਹੀਂ ਨਹੀਂ
ਬਸ ਖੁਸ਼ ਆ
ਵੀ
ਆ ਫੜ 1000 ਰੁਪਈਆ ਮੈਂ ਦਿੰਨਾ ਉਹ ਖੁਸ਼ ਹੋ ਕੇ ਲੈ ਜਾ ਤੂੰ
ਉਹ ਬਾਬਾ ਨਾ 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 ਨਹੀਂ ਨਹੀਂ ਉਹ ਨਹੀਂ ਨਹੀਂ ਬਾਬਾ
ਓ ਕੋਈ ਨਾ ਸਰਦਾਰ ਸਾਹਿਬ
ਉਹ ਮੇਰੀ ਤਾਂ ਸੁਣ ਲਾ
ਹੈ
ਇਹ ਬਾਬਾ ਜੀ ਇਹਦੀ ਕਹਿਣ ਤੇ ਆ ਬਾਬਾ ਜੀ
ਹੁਣ ਨਾ ਮੋੜੋ ਫੜੋ ਫੜੋ
ਆ ਲੈ ਫੜ ਹਜ਼ਾਰ ਖੁਸ਼
ਦੇ ਕਹਿਣ ਤੇ ਆ।
ਬਸ
ਹੋ ਕੇ ਲਿਜਾ ਤੂੰ ਮੈਨੂੰ ਨਾ ਦੇਈਂ ਜੇ ਚੰਗਾ ਨਿਕਲੂ ਤਾਂ ਮੋੜਦੀ ਨਹੀਂ ਰੱਖ ਲਈ।
ਹਾਂ।
ਇਹ ਕੋਈ ਦਲਾਲੀਆਂ ਫਲਾਲੀਆਂ ਕਰਕੇ ਨਹੀਂ ਤੈਨੂੰ ਵਧੀਆ ਜਾਨਵਰ ਕਰਕੇ ਕਿਹਾ ਲੈ ਜਾ
ਉਹ ਬਸ ਠੀਕ ਆ ਠੀਕ ਆ ਠੀਕ ਆ ਕੋਈ ਨਹੀਂ। ਉਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂ ਵੀ ਚੀਜ਼ ਆ ਇਹ ਯਾਦ ਕਰੇਗਾ ਬਾਪੂ ਕੋਈ
ਵਧੀਆ ਜਾਨਵਰ ਕਰਕੇ ਕਿਹਾ ਤੈਨੂੰ ਲੈ ਜਾ।
ਉੱਚਾ ਮੱਥਾ ਹੈ।
ਆ ਦਿਓ ਪੈਸੇ ਯਾਰ।
ਪੈਸੇ ਸਾਡੇ ਕੋਲ ਹੈ ਨਹੀਂ ਗੇ ਇੰਨੇ।
ਕੋਈ ਗੱਲ ਨਹੀਂ
ਚੱਲ ਕੋਈ ਨਹੀਂ ਬਾਅਦ ਚ ਦੇ ਦੀ।
ਕੋਈ ਨਹੀਂ ਗੂਗਲ ਪੇ ਕਰ ਦੇ ਯਾਰ ਕੋਈ ਮਸਲਾ ਨਹੀਂ ਗੂਗਲ ਪੇ ਕਰ
ਇਹਨੂੰ ਬੰਦੇ ਦੇ ਬੰਦੇ ਦੇ ਨਾ
ਦੰਦ ਕਿੰਨੇ ਹੈਗਾ
ਲੈ ਚਾਰ ਦੰਦ ਹੋਇਆ ਬਾਈ ਵਾਲੇ ਤਰਸੇਮੇ
ਬੰਦੇ ਛੇ ਚਾਰ।
ਤੁਸੀਂ ਜਾਣਾ ਕਿੱਧਰ ਦੀ ਹੈ
ਇਹਦਾ ਮਲੇਰਕੋਟਲੇ ਵਾਲੇ ਨੇ
ਮਲੇਰਕੋਟਲਾ ਜੀ ਰੈਕੋਰਡ ਹੋ ਕੇ ਜਾਵਾਂਗੇ ਹਲਵਾਰਾ।
ਕਿੱਧਰ ਦੀ ਜਾਓਗੇ?
ਤੁਸੀਂ ਕਿਹੜਾ ਪਿੰਡ ਅੰਕਲ ਤੁਹਾਡਾ?
ਬਾਈ ਕਿੰਨੇ ਦੰਦ ਦਾ ਬੱਕਰਾ ਦੱਸੀ ਮੜਾ ਇਹ?
ਚਾਰ ਦੰਦ ਹੋਇਆ ਬਾਈ ਇਹ ਹਾਈਟ ਬਾਈ 40 ਹੋ ਗਈ ਦੀ ਹੁਣ।
ਹਾਈਟ ਕਿੰਨੀ ਹੋਊਗੀ? ਉੱਚਾ ਮੱਥਾ ਮੋਟਾ ਸਿੰਘ ਆ ਗਿਆ ਨਾ
ਪੂਰਾ ਐਂ ਮੋਟੇ ਸਿੰਘ ਦਾ ਹੱਡਾ ਪੈਰਾਂ ਦਾ ਪੂਰਾ ਬੱਚਾ ਚੰਗਾ।
ਹੂੰ।
ਬਾਕੀ ਤੁਸੀਂ ਫੇਸ ਕੁਆਲਿਟੀ ਆਪ ਹੀ ਦੇਖ ਸਕਦੇ ਹੋ ਬਾਈ।
ਚੀਜ਼ ਸੋਹਣੀ ਹੈਗੀ ਲੱਗੀ ਨਾ ਕੀ ਬਾਤ ਹੈ ਸੋਹਣੀ ਚੀਜ਼ ਹੈਗੀ।